ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਅੱਜ ਦੀ ਕਹਾਣੀ ਅੱਜ ਦੇ ਵਿਚਾਰ ਦੇ ਵਿੱਚ। ਤੁਸੀਂ ਕਾਫੀ ਵਾਰ ਸੁਣਿਆ ਹੋਣਾ, ਹਿੰਦੀ ਦੇ ਸ਼ਬਦ ਨੇ ਕਿ ਮੰਗਣ ਦੇ ਨਾਲ ਮੋਤੀ ਵੀ ਨਹੀਂ ਮਿਲਦੇ ਤੇ ਕਈ ਵਾਰੀ ਬਿਨਾਂ ਮੰਗਿਆਂ ਵੀ ਸਾਰਾ ਕੁਝ ਮਿਲ ਜਾਂਦਾ ਤੇ ਕਈ ਵਾਰੀ ਮੰਗਿਆਂ ਭੀਖ ਵੀ ਨਹੀਂ ਮਿਲਦੀ। ਜਾਂ ਗੁਰਬਾਣੀ ਦਾ ਵੀ ਸ਼ਬਦ ਹੈ, ਵਿਣ ਬੋਲਿਆਂ ਸਭ ਕੁਝ ਜਾਣਦਾ, ਉਸ ਨੂੰ ਸਭ ਚੀਜ਼ ਦਾ ਪਤਾ, ਉਹਨਾਂ ਸਾਰੇ ਚਾਵਾਂ ਦਾ, ਦੁੱਖਾਂ ਦਾ, ਤਕਲੀਫਾਂ ਦਾ, ਸ਼ੁਕਰਾਨਿਆਂ ਦਾ, ਸਭ ਚੀਜ਼ ਦਾ ਪਤਾ। ਕਹਿੰਦੇ ਨੇ ਇੱਕ ਵਾਰੀ ਮਹਾਤਮਾ ਬੁੱਧ ਆਪਣੇ ਜਿਹੜੇ ਉਹਨਾਂ ਦੇ ਸਟੂਡੈਂਟ ਸੀਗੇ, ਜਿਹੜੇ ਉਹਨਾਂ ਦੇ ਨਾਲ ਰਹਿੰਦੇ ਸੀਗੇ, ਜਿਹੜੇ ਭਿਕਸ਼ੂ ਸੀਗੇ, ਉਹਨਾਂ ਦੇ ਨਾਲ ਇੱਕ ਵਾਰੀ ਪ੍ਰਾਰਥਨਾ ਕਰਦੇ ਸੀਗੇ। ਪ੍ਰਾਰਥਨਾ ਤੋਂ ਬਾਅਦ ਜਿਹੜਾ ਨਾ ਨਾਲ ਇੱਕ ਸਟੂਡੈਂਟ ਸੀਗਾ, ਜਿਹੜਾ ਪਹਿਲੋਂ ਵੀ ਸ਼ਾਇਦ ਇਹ ਚੀਜ਼ ਦੇਖਦਾ ਰਹਿੰਦਾ ਹੁੰਦਾ ਸੀ ਜਾਂ ਉਸਦੇ ਮਨ 'ਚ ਸਵਾਲ ਸੀਗਾ। ਸਵਾਲ ਸੀਗਾ ਮਹਾਤਮਾ ਬੁੱਧ ਦੇ ਅਰਦਾਸ ਦੇ ਤਰੀਕੇ ਨੂੰ ਲੈ ਕੇ, ਮੰਗਣ ਦੇ ਤਰੀਕੇ ਨੂੰ ਲੈ ਕੇ, ਪ੍ਰਾਰਥਨਾ ਦੇ ਤਰੀਕੇ ਨੂੰ ਲੈ ਕੇ। ਇੱਕ ਦਿਨ ਪ੍ਰਾਰਥਨਾ ਤੋਂ ਬਾਅਦ ਜਿਹੜਾ ਉਹ ਭਿਕਸ਼ੂ ਸੀਗਾ, ਉਹ ਮਹਾਤਮਾ ਬੁੱਧ ਨੂੰ ਪੁੱਛਦਾ, ਜੀ ਜਿੰਨੀ ਵਾਰ ਵੀ ਮੈਂ ਤੁਹਾਨੂੰ ਪ੍ਰਾਰਥਨਾ ਕਰਦਿਆਂ ਦੇਖਿਆ, ਤੁਸੀਂ ਤਾਂ ਜਿਵੇਂ ਮੂਰਤੀ ਹੋ ਜਾਂਦੇ ਹੋ, ਲੱਗਦਾ ਹੀ ਨਹੀਂ ਤੁਸੀਂ ਕੁਝ ਪ੍ਰਮਾਤਮਾ ਤੋਂ ਮੰਗ ਰਹੇ ਹੋ, ਨਾ ਤੁਹਾਡੇ ਚਿਹਰੇ ਤੇ ਕੋਈ ਹਾਵ ਭਾਵ ਹੁੰਦਾ, ਨਾ ਹੀ ਤੁਹਾਡੇ ਬੁੱਲ ਹਿਲਦੇ ਕਦੀ ਦਿਸਦੇ ਨੇ। ਜੇ ਅੰਦਰੋਂ ਕੁਝ ਮੰਗਦੇ ਹੋਵੋਗੇ ਤਾਂ ਚਿਹਰੇ ਤੇ ਹਾਵ ਭਾਵ ਤਾਂ ਆਊਗਾ, ਬੁੱਲ ਵੀ ਥੋੜ੍ਹੇ ਜਿਹੇ ਕੰਬਣਗੇ, ਪਰ ਤੁਸੀਂ ਤਾਂ ਜਿਵੇਂ ਮੂਰਤੀ ਬਣ ਜਾਂਦੇ ਹੋ, ਕੋਈ ਹਾਵ ਭਾਵ ਨਹੀਂ, ਕਦੀ ਬੁੱਲ ਨਹੀਂ ਕੰਬਦੇ ਦਿਖੇ, ਏਦਾਂ ਲੱਗਦਾ ਜਿਵੇਂ ਕੁਝ ਮੰਗ ਹੀ ਨਾ ਰਹੇ ਹੋਵੋ। ਤੇ ਮਹਾਤਮਾ ਬੁੱਧ ਆਖਣ ਲੱਗੇ, ਪਹਿਲੋਂ ਮੈਨੂੰ ਵੀ ਏਦਾਂ ਲੱਗਦਾ ਸੀ, ਪਰ ਇਹ ਸਭ ਕੁਝ ਮੈਂ ਇੱਕ ਭਿਖਾਰੀ ਤੋਂ ਸਿੱਖਿਆ। ਆਲੇ ਦੁਆਲੇ ਵਾਲੇ ਵੀ ਹੈਰਾਨ ਹੋ ਗਏ ਕਿ ਇੱਕ ਭਿਖਾਰੀ ਮੰਗਣਾ ਕਿਵੇਂ ਸਿਖਾ ਸਕਦਾ।
ਇਸ ਤੇ ਮਹਾਤਮਾ ਬੁੱਧ ਦੱਸਣ ਲੱਗੇ ਕਿ ਇੱਕ ਵਾਰੀ ਇਹ ਕਿਸੇ ਰਾਜਧਾਨੀ ਚੋਂ ਲੰਘਦੇ ਸਨ। ਸਮਰਾਟ ਵੀ ਉੱਥੇ ਰਹਿੰਦਾ ਸੀਗਾ, ਰਾਜਾ। ਕਹਿੰਦੇ ਲੰਘਦਿਆਂ ਦੇਖਿਆ ਕਿ ਸਮਰਾਟ ਆਪਣੀਆਂ ਬਰੂਹਾਂ ਤੇ ਖਲੋਤਾ ਹੋਇਆ ਸ਼ਾਇਦ ਕਿਸ ਪਾਸੇ ਚੱਲਿਆ ਸੀਗਾ ਤੇ ਅੱਗੋਂ ਉਹਨੂੰ ਕੋਈ ਭਿਖਾਰੀ ਦਿਸ ਗਿਆ ਜੋ ਉਹਦੀਆਂ ਬਰੂਹਾਂ ਤੇ ਮੰਗਣ ਆਇਆ ਸੀ। ਤੇ ਭਿਖਾਰੀ, ਉਸਦੇ ਹਾਲਾਤ ਬੜੇ ਤਰਸਯੋਗ ਸਨ। ਫਟੇ ਪੁਰਾਣੇ ਕੱਪੜੇ, ਹੈਰਾਨੀ ਹੁੰਦੀ ਸੀ ਕਿ ਕਿ ਐਡਾ ਕਮਜ਼ੋਰ ਵਿਅਕਤੀ ਖਲੋਤਾ ਕਿਵੇਂ ਹੈ। ਜਦੋਂ ਸਮਰਾਟ ਰਾਜਨ ਉਸ ਨੂੰ ਪੁੱਛਦੇ ਨੇ ਕਿ ਕੀ ਚਾਹੀਦਾ ਤੁਹਾਨੂੰ, ਮੰਗੋ। ਤੇ ਭਿਖਾਰੀ ਕਹਿੰਦਾ, ਜੀ ਮੈਂ ਤੁਹਾਡੇ ਦਰ ਤੇ ਆ ਗਿਆ, ਹੁਣ ਮੈਨੂੰ ਮੰਗਣ ਦੀ ਕੁਝ ਲੋੜ ਨਹੀਂ, ਕਿਉਂਕਿ ਤੁਹਾਡੇ ਦਰ ਤੇ ਤੁਹਾਨੂੰ ਦਿਸ ਰਿਹਾ ਕਿ ਮੈਂ ਕਿਸ ਅਵਸਥਾ ਦੇ ਵਿੱਚ ਹਾਂ, ਕਿਹਨਾਂ ਹਾਲਾਤਾਂ ਦੇ ਵਿੱਚ ਹਾਂ। ਜੇ ਹਾਲੇ ਵੀ ਮੈਨੂੰ ਬੋਲ ਕੇ ਦੱਸਣਾ ਪਵੇ ਕਿ ਕੀ ਚਾਹੀਦਾ, ਫਿਰ ਤੁਸੀਂ ਕੈਸੇ ਰਾਜਨ, ਤੁਸੀਂ ਕੈਸੇ ਸਮਰਾਟ। ਇਸ ਦੇ ਨਾਲ ਹੀ ਜਿਵੇਂ ਮਹਾਤਮਾ ਬੁੱਧ ਦੇ ਦਿਮਾਗ ਦੇ ਵਿੱਚ ਜਾਂ ਚੇਤਨਾ ਦੇ ਵਿੱਚ ਇਹ ਗੱਲ ਆਈ, ਜਿਵੇਂ ਉਸ ਭਿਖਾਰੀ ਨੇ ਕਿਹਾ ਸੀ ਕਿ ਮਹਾਰਾਜ ਤੁਹਾਡੇ ਦਰ ਤੇ ਖੜੇ ਹੋਣ ਦੇ ਨਾਲ ਹੀ ਮੇਰੀ ਮੰਗ ਕਹਿਣ ਦੀ ਲੋੜ ਨਹੀਂ ਰਹੀ, ਕਿਉਂਕਿ ਮੇਰੇ ਹਾਲਾਤ ਹੁਣ ਤੁਹਾਨੂੰ ਸਾਹਮਣੇ ਦਿਸ ਸਕਦੇ ਨੇ। ਮੈਂ ਤੁਹਾਡੇ ਦੁਆਰ ਤੇ ਖੜਾ, ਮੈਨੂੰ ਦੇਖ ਲਓ, ਮੇਰੇ ਹਾਲਾਤ ਦੇਖ ਲਓ, ਮੇਰਾ ਖੜਾ ਹੋਣਾ ਹੀ ਇੱਥੇ ਮੇਰੀ ਪ੍ਰਾਰਥਨਾ ਆ। ਇਸ ਜਗ੍ਹਾ ਤੇ ਹੋਣਾ, ਤੁਹਾਡੀਆਂ ਅੱਖਾਂ ਸਾਹਮਣੇ ਹੋਣਾ ਹੀ ਮੇਰੀ ਅਰਦਾਸ ਆ। ਮੈਨੂੰ ਹੁਣ ਹੱਥ ਅੱਡ ਕੇ ਕੁਝ ਬੜਬੜਾਉਣ ਦੀ ਲੋੜ ਨਹੀਂ। ਤੁਹਾਡੀ ਨਜ਼ਰ ਮੇਰੇ ਤੇ ਪੈ ਗਈ ਆ, ਤੁਹਾਨੂੰ ਕੀ ਲੱਗਦਾ, ਕੀ ਮਿਲਣਾ ਚਾਹੀਦਾ ਮੈਨੂੰ, ਕਿਸ ਚੀਜ਼ ਦੀ ਜ਼ਰੂਰਤ ਹੈ? ਮਹਾਤਮਾ ਬੁੱਧ ਕਹਿੰਦੇ ਜੇ ਉਸ ਭਿਖਾਰੀ ਨੂੰ ਪਤਾ ਲੱਗ ਸਕਦਾ ਤੇ ਸਾਨੂੰ ਕਿਉਂ ਨਹੀਂ? ਜਦੋਂ ਤੁਸੀਂ ਉਸ ਦੇ ਦਰ ਤੇ ਆ ਹੀ ਗਏ ਪਰਮਾਤਮਾ ਦੇ ਤੇ, ਕੀ ਗੱਲ ਉਹ ਤੁਹਾਡੇ ਹਾਲਾਤ ਨਹੀਂ ਜਾਣੂਗਾ? ਕਈ ਵਾਰੀ ਅਸੀਂ ਉਹ ਵੀ ਮੰਗਦੇ ਹਾਂ ਜਿਸ ਚੀਜ਼ ਦੀ ਲੋੜ ਨਹੀਂ ਹੁੰਦੀ, ਤੇ ਜਦੋਂ ਅਸੀਂ ਕੁਝ ਨਹੀਂ ਮੰਗਦੇ, ਸਿਰਫ ਸ਼ੁਕਰ ਕਰਦੇ ਹਾਂ ਜੋ ਕੁਝ ਹੈਗਾ ਉਸ ਚੀਜ਼ ਦਾ, ਤੇ ਉਹ ਹੋਰ ਸ਼ਕਤੀ ਦਿੰਦਾ, ਹੋਰ ਕੁਝ ਦਿੰਦਾ। ਸਾਡੇ ਮਨ ਦੇ ਆ ਕੋਨਿਆਂ 'ਚ ਜਿਹੜੇ ਦੱਬੇ ਚਾਅ ਨੇ, ਕੁਝ ਇੱਛਾਵਾਂ ਨੇ, ਉਹ ਵੀ ਪੂਰੀਆਂ ਕਰ ਦਿੰਦਾ, ਕਿਉਂਕਿ ਉਹ ਜਾਣਦਾ ਜਦੋਂ ਤੁਸੀਂ ਉਸ ਦੇ ਦਰ ਤੇ ਆਏ, ਤੁਸੀਂ ਤਾਂ ਵੀ ਸ਼ੁਕਰ ਕੀਤਾ, ਪਰ ਤੁਹਾਡੇ ਮਨ ਦੇ ਕੋਨੇ 'ਚ ਹਾਲੇ ਵੀ ਕੁਝ ਚਿੰਤਾਵਾਂ, ਕੁਝ ਇੱਛਾਵਾਂ, ਕੁਝ ਚਾਅ ਨੇ, ਉਹਨੇ ਉਹ ਵੀ ਪੂਰੇ ਕਰ ਦੇਣੇ। ਇਹ ਬਸ ਵਿਸ਼ਵਾਸ ਹੈ। ਮੰਗਣਾ ਜ਼ਰੂਰੀ ਨਹੀਂ, ਉਸ ਦਰ ਤੇ ਹੋਣਾ ਜ਼ਰੂਰੀ ਹੈ, ਪ੍ਰਾਰਥਨਾ ਦੇ ਵਿੱਚ ਹੋਣਾ ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਵਿਸ਼ਵਾਸ ਨਾਲ ਉਸ ਦਰ ਤੇ, ਉਸ ਥਾਂ ਤੇ, ਉਸ ਸੱਜਣ ਦਾ, ਪ੍ਰਮਾਤਮਾ ਦਾ, ਪਿਆਰੇ ਦਾ ਨਾਮ ਲੈਂਦੇ ਹੋ, ਸ਼ੁਕਰ ਮਨਾਉਂਦੇ ਹੋ, ਤੇ ਉਹ ਦੇਖਦਾ। ਉਹ ਸਿਰਫ ਉਦੋਂ ਨਹੀਂ ਸੁਣ ਰਿਹਾ ਹੁੰਦਾ ਜਦੋਂ ਅਸੀਂ ਅਰਦਾਸ ਕਰਦੇ ਕੁਝ ਮੰਗਣ ਲਈ, ਉਹ ਹਰ ਸਮੇਂ ਸੁਣ ਰਿਹਾ। ਤੁਹਾਡੀਆਂ ਛੋਟੀਆਂ-ਛੋਟੀਆਂ ਚਿੰਤਾਵਾਂ ਨੂੰ ਦੇਖ ਰਿਹਾ, ਤੁਹਾਡੇ ਛੋਟੇ-ਛੋਟੇ ਚਾਅ ਜਿਹੜੇ ਤੁਸੀਂ ਸ਼ੁਕਰ ਦੇ ਨਾਲ ਉਦਾਂ ਹੀ ਭੁਲਾ ਦਿੰਦੇ ਹੋ, ਉਹਨੂੰ ਸਾਰੇ ਚੇਤਾ ਨੇ। ਤੁਹਾਡੀ ਵੱਡੀ ਗੱਡੀ ਦੀ ਇੱਛਾ, ਵੱਡੇ ਘਰ ਦਾ ਚਾਅ, ਪਰ ਨਾਲ ਦੀ ਨਾਲ ਸ਼ੁਕਰਾਨਾ ਜਿੱਥੇ ਤੁਸੀਂ ਇਸ ਵਕਤ ਹੈਗੇ ਹੋ। ਪਰਮਾਤਮਾ ਇਹ ਵੀ ਸੁਣਦਾ, ਇਹ ਵੀ ਦੇਖਦਾ। ਮੂੰਹੋਂ ਮੰਗਣ ਦੀ ਲੋੜ ਨਹੀਂ ਜਦੋਂ ਉਹ ਹਾਲਾਤਾਂ ਨੂੰ ਦੇਖਦਾ ਹੋਵੇ। ਮੂੰਹੋਂ ਮੰਗਣ ਦੀ ਲੋੜ ਨਹੀਂ ਜਦੋਂ ਸਿਰਫ ਉਹ ਪ੍ਰਾਰਥਨਾ ਦੇ ਸਮੇਂ ਨਾ ਸੁਣਦਾ ਹੋਵੇ, ਹਰ ਸਮੇਂ ਸੁਣਦਾ ਹੋਵੇ। ਆਓ ਆਦਤ ਪਾਈਏ ਕਿ ਸ਼ੁਕਰਾਨਾ ਹਰ ਸਮੇਂ ਕਰਦੇ ਰਹੀਏ। ਬਾਕੀ ਮੰਗਣਾ ਤਾਂ ਸਾਡੇ ਹੱਥ ਆ, ਪਰ ਉਹਦੇ ਹੱਥ ਦੇਣਾ ਉਹ ਜਿਸ ਦੀ ਸਾਨੂੰ ਸੱਚੀਓ ਲੋੜ ਆ, ਜਿਸ 'ਚ ਸਾਡੀ ਸੱਚੀਓ ਖੁਸ਼ੀ ਆ। ਆਸ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਏਗੀ।
ਸਬਰ ਸਬੂਰੀ ਹਿੱਸਾ ਪੂਰੀ ਤਿੰਨਾਂ ਦੀ।
ਕੀ ਕਰੇ।